ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਆਹ ਚੌਲ ਲੈ ਲਏ ਅੱਧੀ ਕੌਲੀ, ਸਾਬਤ ਮੂੰਗੀ ਲੈ ਲਈ, ਇਹ ਵੀ ਅੱਧੀ ਕੌਲੀ, ਤੇ ਆਹ kodra ਲੈ ਲਿਆ, ਇਹ ਵੀ ਅੱਧੀ ਕੌਲੀ। ਇਹਨਾਂ ਨੂੰ ਆਪਾਂ ਦੋ ਤਿੰਨ ਘੰਟਿਆਂ ਲਈ ਧੋ ਕੇ ਭਿਉਂ ਦਿੰਨੇ ਆ। ਧੋ ਲੈਂਦੇ ਆ ਪਹਿਲਾਂ ਇਹਨਾਂ ਨੂੰ ਆਪਾਂ ਇਕੱਲੇ ਇਕੱਲੇ ਨੂੰ, ਸਾਰੀਆਂ ਚੀਜ਼ਾਂ ਨੂੰ ਵਾਸ਼ ਕਰ ਲੈਂਦੇ ਆ। ਲਓ ਜੀ, ਆਪਾਂ ਨੇ ਚੌਲ ਵੀ ਧੋ ਲਏ, ਚੰਗੀ ਤਰ੍ਹਾਂ ਵਾਸ਼ ਕਰ ਲਏ, dal ਵੀ ਕਰ ਲਈ, ਸਾਬਤ ਮੂੰਗੀ ਦੀ dal ਆ ਇਹ, ਇਹ ਵੀ ਆਪਾਂ ਨੇ ਚੰਗੀ ਤਰ੍ਹਾਂ ਵਾਸ਼ ਕਰ ਲਈ। ਤੇ ਆਹ ਹੈ kodra, kodra ਵੀ ਆਪਾਂ ਨੇ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਦੋ ਤਿੰਨ ਪਾਣੀ ਕੱਢਤੇ ਇਹਨਾਂ ਦੇ, ਸਾਰੀਆਂ ਚੀਜ਼ਾਂ ਆਪਾਂ ਨੇ ਚੰਗੀ ਤਰ੍ਹਾਂ ਧੋ ਲਈਆਂ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਿੰਨੇ ਆ। ਆਪਾਂ ਦੋ ਤਿੰਨ ਘੰਟੇ ਲਈ ਇਹਨੂੰ ਭਿਉਂ ਕੇ ਰੱਖਾਂਗੇ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਪਾਂ ਇਹਨੂੰ ਭਿੱਜਣ ਲਈ ਰੱਖ ਦਿੰਨੇ ਆ, ਤਾਂ ਜੋ ਇਹ ਸੌਫਟ ਹੋ ਸਕਣ। ਲਓ ਜੀ, ਆਪਾਂ ਤਿੰਨੇ ਚੀਜ਼ਾਂ 'ਚ ਪਾਣੀ ਪਾ ਕੇ ਥੋੜ੍ਹਾ ਪਾਣੀ ਆਪਾਂ ਹੋਰ ਪਾ ਦਿੰਨੇ ਆ। ਲਓ ਜੀ, ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ। ਘੰਟਾ ਇਹਨੂੰ ਆਪਾਂ ਢੱਕ ਕੇ ਰੱਖਾਂ, ਦੋ ਤਿੰਨ ਘੰਟੇ ਢੱਕ ਕੇ ਰੱਖਾਂਗੇ ਜੀ, ਤਾਂ ਜੋ ਚੰਗੀ ਤਰ੍ਹਾਂ ਸੌਫਟ ਹੋ ਜਾਣ। ਲਓ ਜੀ, ਆਪਾਂ ਗੈਸ ਬਾਲਦੇ ਹਾਂ। ਦੋ ਤਿੰਨ ਘੰਟੇ ਹੋ ਗਏ ਆਪਣੇ ਮੂੰਗੀਆਂ ਉਹਨਾਂ ਨੂੰ ਕੋਦਰੇ ਨੂੰ ਭਿਉਂਤੇ ਨੂੰ। ਆਪਾਂ ਕੁੱਕਰ ਧਰ ਲੈਂਦੇ ਹਾਂ ਉੱਪਰ। ਇਹਦੇ ਵਿੱਚ ਆਪਾਂ ਨੇ ਪਾਣੀ ਐਡ ਕਰ ਲੈਂਦੇ ਹਾਂ ਲੀਟਰ ਕੁ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋ ਲੈਣ ਦਿੰਦੇ ਹਾਂ, ਪਾਣੀ ਨੂੰ ਉਬਾਲੀ ਆ ਲੈਣ ਦਿੰਦੇ ਹਾਂ। ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ। ਦੇਖੋ, ਪਾਣੀ ਬੁਲਬੁਲੇ ਉੱਠਣ ਲੱਗ ਗਏ, ਗਰਮ ਹੋ ਗਿਆ, ਰਿੱਝਣ ਲੱਗ ਗਿਆ ਥੋੜ੍ਹਾ ਥੋੜ੍ਹਾ। ਇੱਧਰ ਆਪਾਂ ਨੇ ਜਿਹੜਾ kodra ਤੇ ਮੂੰਗੀ ਚੌਲ, ਇਹਨਾਂ ਨੂੰ ਤਿੰਨ ਦੋ ਤਿੰਨ ਘੰਟੇ ਹੋ ਗਏ ਜੀ ਭਿਉਂਤਿਆਂ ਨੂੰ। ਇਹਨਾਂ ਨੂੰ ਹੁਣ ਆਪਾਂ ਆਹ ਕੁੱਕਰ ਦੇ ਵਿੱਚ ਐਡ ਕਰ ਦਿੰਨੇ ਆ। ਪਾਣੀ ਸਾਫ਼ ਆ, ਵਿੱਚੇ ਪਾ ਲੈਂਦੇ ਆ ਪਾਣੀ ਨੂੰ। kodra ਵੀ ਆਪਾਂ ਨੇ ਵਿੱਚ ਐਡ ਕਰਤਾ, ਮੂੰਗੀ ਵੀ ਐਡ ਕਰ ਲੈਂਦੇ ਆ ਵਿੱਚੇ। ਜਿਹੜੇ ਚੌਲ ਆਪਾਂ ਨੇ ਭਿਉਂ ਕੇ ਰੱਖੇ ਤੇ ਉਹ ਵੀ ਵਿੱਚੇ ਐਡ ਕਰ ਲੈਂਦੇ।
ਚਲੋ ਜੀ, ਆਪਾਂ ਇਹਨਾਂ ਨੂੰ ਰੇਝੇ ਰੇਝੇ ਪੈ ਲੈਣ ਦਿੰਦੇ ਹਾਂ, ਪੱਕਣ ਥੋੜ੍ਹਾ ਜਿਹਾ ਪੱਕ ਲੈਣ ਦਿੰਦੇ ਹਾਂ, ਫਿਰ ਇਹਦੇ ਵਿੱਚ ਆਪਾਂ ਹੋਰ ਚੀਜ਼ਾਂ ਐਡ ਕਰਦੇ ਹਾਂ। ਲਓ ਜੀ, ਦੇਖੋ ਆਪਣੀ ਦਾਲਾਂ ਚੰਗੀ ਤਰ੍ਹਾਂ ਰਿੱਝਣ ਲੱਗ ਗਈਆਂ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਹਰੀ ਮਿਰਚ, ਤਿੰਨ ਚਾਰ ਮਿਰਚਾਂ ਆਪਾਂ ਨੇ ਹਰੀਆਂ ਕੱਟ ਲਈਆਂ। ਇੱਧਰ ਆਪਾਂ ਨੇ ਲਸਣ ਕੱਟ ਰੱਖਿਆ, ਇਹ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ, ਕਿਉਂਕਿ ਜਦ ਮੂੰਗੀ ਦੀ dal ਖਾਂਦੇ ਹਾਂ ਜੀ, ਜੋੜ ਦੁਖਣ ਲੱਗਦੇ ਨੇ। ਛਿਲਕੇ ਵਾਲੀਆਂ ਦਾਲਾਂ ਨਾਲ ਲਸਣ ਥੋੜ੍ਹਾ ਜਿਹਾ ਇਹਨਾਂ ਨੂੰ ਕੰਟਰੋਲ ਕਰ ਲੈਂਦਾ, ਲਸਣ ਜ਼ਰੂਰੀ ਆ। ਆਪਾਂ ਲਸਣ ਪਾ ਦਿਆ ਵਿੱਚ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਲੈਂਦੇ ਹਾਂ ਜੀ। ਹੁਣ ਆਪਾਂ ਇਹਦੇ ਵਿੱਚ ਨਮਕ ਐਡ ਕਰਦੇ ਹਾਂ ਸਵਾਦ ਅਨੁਸਾਰ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ ਉਨਾ ਕੁ ਆਪਾਂ ਇਹਦੇ ਵਿੱਚ ਨਮਕ ਐਡ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਹਾਂ, ਕਿਉਂਕਿ ਦੇਖਣ ਨੂੰ ਵੀ ਥੋੜ੍ਹੀ ਜਿਹੀ ਸੋਹਣੀ ਲੱਗੇ ਜੀ। ਹੁਣ ਆਪਾਂ ਥੋੜ੍ਹੀ ਜਿਹੀ ਰੈੱਡ ਮਿਰਚ ਪਾ ਲੈਂਦੇ ਹਾਂ, ਕਿਉਂਕਿ ਹਰੀਆਂ ਮਿਰਚਾਂ ਆਪਾਂ ਨੇ ਪਾ ਲਈਆਂ। ਥੋੜ੍ਹੀ ਜਿਹੀ ਪਾ ਲਵਾਂਗੇ, ਬਹੁਤੀ ਨਹੀਂ ਪਾਵਾਂਗੇ। ਲਓ ਜੀ, ਰੈੱਡ ਮਿਰਚ ਵੀ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਉਹ ਕਰਿਓ ਜੀ, ਮੇਰਾ ਕੈਮਰਾ ਆਪਦੇ ਹੱਥ 'ਚ ਆ, ਅੱਜ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੈਗਾ। ਲਓ ਜੀ, ਆਪਣੇ ਸੁੱਕੇ ਮਸਾਲੇ ਐਡ ਹੋ ਗਏ। ਹੁਣ ਇਹਦੇ ਤੇ ਆਪਾਂ ਢੱਕਣ ਡਾ ਕੇ ਦੋ ਤਿੰਨ ਵਿਸਲਾਂ ਮਰਵਾ ਦਿੰਨੇ ਆ। ਢੱਕਣ ਨੂੰ ਡਾ ਕੇ ਦੋ ਤਿੰਨ ਵਿਸਲਾਂ ਮਰਵਾ ਦਿੰਨੇ ਆ। ਲਓ ਜੀ, khichdi ਦੇ ਆਪਣੀ ਤਿੰਨ ਚਾਰ ਵਿਸਲਾਂ ਬਣ ਗਈਆਂ। ਹੁਣ ਇਹਨੂੰ ਆਪਾਂ ਕੁੱਕਰ ਦਾ ਢੱਕਣ ਗੈਸ ਬੰਦ ਕਰਕੇ ਉਹਦੀ ਉਹ ਸਟੀਮ ਕੱਢਤੀ, ਢੱਕਣ ਆਪਾਂ ਨੇ ਲਾਤਾ। ਦੇਖੋ khichdi ਆਪਣੀ, ਲਓ ਜੀ ਦੇਖੋ khichdi ਆਪਣੀ ਇੱਦਾਂ ਹੋ ਗਈ, ਇੱਦਾਂ ਹੋ ਗਈ, ਦੇਖੋ ਕਿੰਨੀ ਵਧੀਆ। ਹੁਣ ਆਪਾਂ ਇਹਤੇ ਗੈਸ ਬਾਲ ਦਿੰਨੇ ਆ, ਸਲੋ ਕਰ ਦਿੰਨੇ ਆ ਗੈਸ ਨੂੰ। ਮੱਠੀ ਮੱਠੀ ਅੱਗ ਤੇ ਰਿੱਝੂਗੀ, ਹੋਰ ਹੋਰ ਰਲ ਜੂਗੀ, ਘੁਲ ਜੂ ਚੰਗੀ ਤਰ੍ਹਾਂ। ਦੇਖੋ ਰਿੱਝਣ ਲੱਗ ਗਈ, ਆਪਾਂ ਨੇ ਗੈਸ ਬਾਲਤਾ। ਹੁਣ ਇਹਦੇ ਵਿੱਚ ਆਪਾਂ ਇੱਕ ਕੜਛੀ ਦੇਸੀ ਘੀ ਦੀ ਪਾ ਦਿੰਨੇ ਆ। ਲਓ ਜੀ, ਦੇਸੀ ਘੀ ਦੀ ਇੱਕ ਕੜਛੀ ਆਪਾਂ ਨੇ ਵਿੱਚ ਪਾਤੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹੋਰ ਪਾ ਦਿੰਨੇ ਥੋੜ੍ਹਾ ਜਿਹਾ ਘੀ।
ਇਹਨੂੰ ਆਪਾਂ ਰਿੱਝਣ ਲੈਣ ਦਿੰਦੇ ਹਾਂ ਚੰਗੀ ਤਰ੍ਹਾਂ। ਹੁਣ ਆਪਾਂ ਕਰਦੇ ਹਾਂ ਤੜਕਾ ਤਿਆਰ। ਤੜਕਾ ਤਿਆਰ ਕਰ ਲੈਂਦੇ ਹਾਂ। ਲਓ ਜੀ, khichdi ਆਪਣੀ ਉੱਧਰ ਰਿੱਝ ਰਹੀ ਆ, ਇੱਧਰ ਆਪਾਂ ਬਣਾ ਲੈਂਦੇ ਹਾਂ ਤੜਕਾ। ਗੈਸ ਬਾਲਦੇ ਹਾਂ, ਪੈਨ ਧਰਦੇ ਹਾਂ ਉੱਪਰ, ਪੈਨ ਨੂੰ ਚੰਗੀ ਤਰ੍ਹਾਂ ਗਰਮ ਹੋ ਲੈਣ ਦਿੰਦੇ ਹਾਂ। ਇੱਧਰ ਦੇਖੋ, khichdi ਆਪਣੀ ਇੱਧਰ ਰਿੱਝ ਰਹੀ ਆ। ਸਲੋ ਗੈਸ ਕਰਕੇ ਆਪਾਂ ਚੰਗੀ ਤਰ੍ਹਾਂ ਰਿੰਨ ਲੈਂਦੇ ਹਾਂ ਇਹਨੂੰ। ਸਲੋ ਗੈਸ ਕਰਕੇ ਆਪਾਂ ਚੰਗੀ ਤਰ੍ਹਾਂ ਰਿੰਨ ਲੈਂਦੇ ਹਾਂ ਤਾਂ ਜੋ ਸਾਰੀਆਂ ਦਾਲਾਂ ਚੰਗੀ ਤਰ੍ਹਾਂ ਮਿਕਸ ਹੋ ਸਕਣ ਇੱਕ ਦੂਜੀ ਦੇ ਨਾਲ। ਉਹ ਨਾ ਅੱਡੋ ਅੱਡ ਜੇ ਨਾ ਰਹਿਣ ਜੀ, ਉਹ ਚੰਗੀ ਨਹੀਂ ਲੱਗਦੀ, ਘੁਲੀ ਜੀ ਵਧੀਆ ਲੱਗਦੀ ਆ। ਲਓ ਜੀ, ਪੈਨ ਆਪਣਾ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਘੀ ਪਾ ਲੈਂਦੇ ਹਾਂ। ਘੀ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ। ਗਰਮ ਹੋ ਗਿਆ ਘੀ ਆਪਣਾ, ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਜੀਰਾ ਐਡ ਕਰ ਦਿੰਦੇ ਹਾਂ। ਜੀਰੇ ਨੂੰ ਬਹੁਤਾ ਨਹੀਂ ਪਕਾਵਾਂਗੇ ਕਿਉਂਕਿ ਜ਼ਿਆਦਾ ਪੱਕਿਆ ਹੋਇਆ ਜੀਰਾ ਚੰਗਾ ਨਹੀਂ ਲੱਗਦਾ। ਨਾਲ ਦੀ ਨਾਲ ਆਪਾਂ ਪਿਆਜ਼ ਐਡ ਕਰ ਦਿੰਦੇ ਹਾਂ। ਦੋ ਪਿਆਜ਼ ਆਪਾਂ ਨੇ ਕੱਟ ਕੇ ਰੱਖ ਲਏ ਤੇ ਪਿਆਜ਼ਾਂ ਨੂੰ ਆਪਾਂ ਹਲਕਾ ਬਰਾਊਨ ਕਰ ਲੈਂਦੇ ਹਾਂ, ਨਹੀਂ ਫਿਰ ਹੋ ਜਾਣਾ। ਲਓ ਜੀ, ਪਿਆਜ਼ ਆਪਣੇ ਹਲਕੇ ਹਲਕੇ ਬਰਾਊਨ ਹੋ ਗਏ, ਕੈਮਰੇ 'ਚ ਨਹੀਂ ਦਿਸ ਰਹੇ ਪਰ ਹੋ ਗਏ। ਹੁਣ ਇਹਦੇ ਵਿੱਚ ਆਪਾਂ ਟਮਾਟਰ ਐਡ ਕਰ ਦਿੰਨੇ ਆ, ਦੋ ਟਮਾਟਰ ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਪਕਾ ਲਵਾਂਗੇ, ਬਹੁਤਾ ਨਹੀਂ ਪਕਾਵਾਂਗੇ, ਹਲਕਾ ਜਿਹਾ ਪਕਾ ਲੈਂਦੇ ਹਾਂ। ਲਓ ਜੀ, khichdi ਆਪਣੀ ਦੇਖੋ ਰਿੱਝਦੀ ਚੰਗੀ ਤਰ੍ਹਾਂ। ਥੋੜਾ ਜਿਹਾ ਆਪਾਂ ਨੇ ਗਰਮ ਪਾਣੀ ਹੋਰ ਪਾਤਾ ਤੇ ਮੈਨੂੰ ਕੜ ਕੈੜੀ ਲੱਗਦੀ ਸੀ। ਦੇਖੋ, ਹੁਣ ਜਿਹੜਾ ਮਸਾਲਾ ਤਿਆਰ ਕਰਿਆ ਆਪਾਂ ਨੇ, ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਲਓ ਜੀ, ਆਪਣੇ ਤੜਕਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਇਹਨੂੰ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਹੁਣ ਆਪਾਂ ਇਹਨੂੰ ਪਾਉਂਦੇ ਆ ਇੱਕ ਬੋਲ ਦੇ ਵਿੱਚ। ਲਓ ਜੀ, ਇਹਨੂੰ ਆਪਾਂ ਬੋਲ ਦੇ ਵਿੱਚ ਪਾ ਲੈਂਦੇ ਹਾਂ। ਉੱਪਰ ਇਹਦੇ ਆਪਾਂ ਪਾਉਂਦੇ ਹਾਂ ਥੋੜਾ ਜਿਹਾ ਦੇਸੀ ਘੀ, ਕਿਉਂਕਿ ਦੇਸੀ ਘੀ ਨਾਲ ਬਹੁਤ ਵਧੀਆ ਲੱਗਦੀ ਹੈ ਜੀ। ਲਓ ਜੀ, ਉੱਪਰ ਆਪਾਂ ਨੇ ਦੇਸੀ ਘੀ ਪਾਤਾ khichdi ਦੇ। ਅੱਗੇ ਵਾਲੇ ਬੁੜੇ ਹੀ ਖਾਂਦੇ ਤੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।